ਹੋਇਆ। ਚਾਰ ਜਾਫੀਆਂ ਵਿੱਚੋਂ ਹੁਣ ਕੌਣ ਕਰਦਾ ਟਰਾਈ ਟੱਕਣ ਦੀ, ਰੱਖਣ ਦੀ? ਨਾ ਪਈ ਹੋਈ ਕਬੱਡੀ ਤੇ ਜੱਗਾ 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 ਜੱਗਾ। ਕਿੰਗ ਟੋਇੰਗ ਦੇ ਸੁੱਖਾ ਢੇਸੀ, ਸਨੀ ਢੇਸੀ, ਦੋ ਸੌ ਡਾਲਰ ਜੱਗੇ ਦੇ ਲਈ। ਗੋਪੀ ਕੋਨਰ ਮਾਰ ਦਿਓ।
ਸਿੱਖ ਸਿੱਖ
ਲਓ ਖੇਡ ਮੈਦਾਨ ਦੇ ਵਿੱਚ ਬੁਲਟ ਕਬੱਡੀ ਪਾਉਣ ਦੇ ਲਈ।
ਬੁਲਟ ਦੀਆਂ ਤਿੰਨ ਕਬੱਡੀਆਂ ਤੇ ਪੰਜ ਸੌ ਡਾਲਰ ਹੋਊਗਾ। ਸਿਕਸ ਹੰਡਰਡ ਤੋਂ ਵੱਲੋਂ ਪੰਜ ਸੌ ਡਾਲਰ ਦਿੱਤਾ ਜਾਊਗਾ। ਲਓ ਫਰਿਆਦ ਫਰਿਆਦ ਫਰਿਆਦ, ਕੋਸ਼ਿਸ਼ ਕਰਦਾ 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 ਕਬੱਡੀ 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 ਕਬੱਡੀ। ਹਾ ਹਾ ਹਾ, ਤਗੜਾ ਖੀਰਾ ਮਲੀ ਬੁਲਟ ਦੀ ਪੈਂਦੀ ਹੋਈ। ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ ਹਰਿਆਣੇ ਵਾਲਾ shillu ਛਾਉਂਦਾ ਹੋਇਆ, ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। shillu ਛਾ ਗਿਆ ਵਿੱਚ ਦੁਨੀਆ ਦੇ। ਆ ਮਗੜ ਸੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਉਂਡਾ ਖੌਫ ਏਦਾਂ ਜਿਵੇਂ ਦੁਨੀਆ ਡਰੀ ਕਰੋਨੇ ਤੋਂ। ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ ਕਹਿੰਦਾ ਹੁੰਦਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ ਦੋ, ਹੋਤਾ ਹੈ ਜੋ ਹੋਣੇ।
ਏ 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
ਅੰਬਾ ਸੁਰ ਸਿੰਘ ਵਾਲਾ, ਅੰਬਾ ਸਿੱਖ ਸਰਦਾਰ ਕਬੱਡੀ ਖਿਡਾਰੀ ਸੰਨੀ ਕਾਲਾ ਸੰਘਿਆਂ ਵਾਲਾ, ਆ ਜਸਵਾਲ ਸਿੰਘ ਸੰਘੇ ਦਾ ਪੁੱਤਰ, ਮਾਂ ਹਰਦੀਪ ਕੌਰ ਦਾ ਬੇਟਾ, ਤਕੜੇ ਜੱਫੇ ਦੀ ਕੋਸ਼ਿਸ਼।
ਏ ਏ ਏ ਏ ਏ
ਆ ਕਬੱਡੀ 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 ਕਬੱਡੀ। ਹਾ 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 ਹਾ।
ਇਹ ਮਾਰ ਕਦੇ ਨਹੀਂ ਖਾਂਦੇ ਸੋਹਣੀਏ। ਕਿ
ਮੈਂ ਤਾਂ ਟੌਪਰ ਜਾਫੀ ਬਣੇਗਾ ਨਾ ਸ਼ੁਭ ਸ਼ਾਮਾ ਇਸ ਲਾਈਨ ਨੂੰ ਅੱਗੇ ਲੈ ਕੇ ਜਾਂਦੇ ਆ। ਅੱਜ ਕੈਨੇਡਾ ਦੇ ਵਰਲਡ ਕੱਪ ਦੇ ਵਿੱਚ ਗੱਲ ਹੋ ਗਈ ਦੁਨੀਆ ਦੇ ਵੱਡੇ ਖਿਡਾਰੀਆਂ ਦੀ। ਆ ਮੈਦਾਨ ਦੇ ਵਿੱਚ shillu, ਆ shillu, shillu ਤੇ ਬੁਲਟ, shillu ਤੇ ਬੁਲਟ, ਆ ਹੁੰਦੀ ਹੋਈ ਕਮਾਲ ਵਜਦੇ ਖਿੱਚਾ ਕਬੱਡੀ।
ਏ ਏ ਏ ਏ ਏ ਏ।